ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਹੋਰ ਸੁਣਾਓ, ਸਭ ਠੀਕ ਠਾਕ ਜੀ? I hope so ਕਿ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਦੀ ਵੀਡੀਓ ਕਰਨ ਲੱਗੇ ਹਾਂ ਸ਼ੁਰੂ। ਤੇ ਅੱਜ ਕਾਫੀ ਰਾਤ ਦਾ ਅਪਡੇਟ ਆਇਆ ਹੋਇਆ ਸੀ ਵੀ ਪਾਣੀ ਪੂਣੀ ਆਉਣ ਦੀ ਸੰਭਾਵਨਾ ਕਾਫੀ ਜ਼ਿਆਦਾ ਵੱਧ ਗਈ ਹੈ। ਸਾਡੇ ਕੋਲ ਇੱਥੇ ਟਾਂਗਰੀ ਨਦੀ ਹੈ, ਜਿਨ੍ਹਾਂ ਵਿਊਅਰਸ ਨੂੰ ਪਤਾ ਹੋਵੇ ਸ਼ਾਇਦ ਉਹ ਦੱਸਿਓ ਜ਼ਰੂਰ ਜਿਹੜੇ ਇੱਥੇ ਨੇੜੇ ਤੇੜੇ ਹੋਣਗੇ। ਟਾਂਗਰੀ ਨਦੀ 'ਚ ਜਿਹੜੀ ਅੰਬਾਲੇ ਸਾਈਡ ਤੋਂ ਆਉਂਦੀ ਹੈ, ਉਹਦੇ 'ਚ ਕਾਫੀ ਜ਼ਿਆਦਾ ਪਾਣੀ ਦਾ ਪੱਧਰ ਵੱਧ ਚੁੱਕਿਆ ਸੀ ਤੇ ਰਾਤ ਵੀ ਬਹੁਤ ਮਤਲਬ ਰਿਸਕ ਜੇ 'ਚ, ਬਹੁਤ ਡਰ 'ਚ ਗੁਜ਼ਾਰੀ ਹੈ ਵੀ ਕਿਤੇ ਰਾਤੋਂ ਰਾਤ ਜ਼ਿਆਦਾ ਪਾਣੀ ਨਾ ਵੱਧ ਜੇ। ਤੇ ਇਸ ਦੇ ਚੱਲਦੇ ਹੋਏ ਬਸ ਐਵੇਂ ਹੀ ਰਿਹਾ ਵੀ ਸਵੇਰ ਤੱਕ ਪਤਾ ਨਹੀਂ ਪਾਣੀ ਆ ਜਾਣਾ ਜਾਂ ਕੀ ਹੋ ਜਾਣਾ। ਬਹੁਤ ਖੌਫ ਜਾਂ ਬਹੁਤ ਡਰ ਬਣਿਆ ਹੋਇਆ ਸੀ, ਜਿਵੇਂ ਕਿ ਵੀਡੀਓਜ਼ ਪਿਛਲੀਆਂ ਆਪਾਂ ਦੇਖ ਰਹੇ ਹਾਂ ਉੱਧਰਲੇ ਸ਼ਹਿਰਾਂ ਸ਼ੁਰਾਂ ਦੀਆਂ, ਬਹੁਤ ਬੁਰਾ ਹਾਲ ਹੈ ਲੋਕਾਂ ਦਾ। ਵਾਹਿਗੁਰੂ ਐਵੇਂ ਦੀ ਕਿਸੇ ਦੀ ਮੁਸੀਬਤ ਨਾ ਲਿਆਏ, ਬਹੁਤ ਅਰਦਾਸ ਬੇਨਤੀ ਕਰ ਰਹੇ ਹਾਂ। ਤੇ ਸੋਮਵਾਰ ਨੂੰ, ਅੱਜ ਸ਼ਨੀਵਾਰ ਹੈ, ਸ਼ਨੀਵਾਰ ਅੱਜ ਸ਼ਨੀਵਾਰ ਹੈ ਤੇ ਸੋਮਵਾਰ ਨੂੰ, ਕੱਲ੍ਹ ਨੂੰ ਐਤਵਾਰ ਹੈ ਤੇ ਪਰਸੋਂ ਸੋਮਵਾਰ ਨੂੰ ਸਾਡੇ ਇੱਥੇ ਭਾਦੋ ਦਾ ਅਖੰਡ ਪਾਠ ਸਾਹਿਬ ਧਰਾਉਂਦੇ ਨੇ। ਨਦੀ ਵਾਸਤੇ ਹੀ ਹੁੰਦਾ ਵੀ ਚਲੋ ਪਾਣੀ ਪੂਣੀ ਜਿਹੜਾ ਜ਼ਿਆਦਾ ਫਸਲਾਂ ਨੂੰ ਮਾਰ ਨਾ ਕਰੇ, ਵੀ ਫਸਲਾਂ ਠੀਕ ਠਾਕ ਰਹਿਣ, ਉਹਦੇ ਲਈ ਹੀ ਇਹ ਪਾਠ ਅਖੰਡ ਪਾਠ ਸਾਹਿਬ ਰਖਾਇਆ ਜਾਂਦਾ। ਤੇ ਅਸੀਂ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਹੀ ਬੇਨਤੀ ਕਰਦੇ ਹਾਂ ਵੀ ਇਹ ਸਭ ਕੁਛ ਮਤਲਬ ਪਾਣੀ ਦਾ ਜਿਹੜਾ ਡਰ ਹੈ, ਮੈਨੂੰ ਪਹਿਲਾਂ ਹੀ ਸੋਚ ਸੋਚ ਕੇ ਡਰ ਲੱਗੀ ਜਾ ਰਿਹਾ, ਕਿਉਂਕਿ ਪਿਛਲੇ ਸਾਲ ਤੋਂ ਪਿਛਲੇ ਸਾਲ ਜਦੋਂ ਅਸੀਂ ਇਹ ਹਾਲਾਤ ਦੇਖੇ ਸੀ ਇੱਕੋ ਦਮ, ਕਦੀ ਇਹ ਚੀਜ਼ਾਂ ਦੇਖੀਆਂ ਨਹੀਂ ਸੀ, ਫੇਸ ਨਹੀਂ ਸੀ ਕੀਤੀਆਂ। ਤੇ ਉਸ ਟਾਈਮ ਜਦੋਂ 5-6 ਦਿਨ ਲਾਈਟ ਚਲੀ ਗਈ ਤੇ ਪਾਣੀ ਆਲੇ ਦੁਆਲੇ, ਰਾਤ ਨੂੰ ਜਦੋਂ ਪਾਣੀ ਦੀਆਂ ਆਵਾਜ਼ਾਂ ਆਉਣ ਕਰਨ ਤਾਂ ਬਹੁਤ ਖੌਫ ਆਵੇ ਕਰੇ ਤੇ ਬਹੁਤ ਔਖਾ ਜਿਹਾ ਟਾਈਮ ਲੰਘਿਆ ਸੀ ਉਦੋਂ। ਮੈਂ ਕਹਿੰਦੀ ਹਾਂ ਧੰਨ ਨੇ ਉਹ ਲੋਕ ਜਿਨ੍ਹਾਂ ਦੇ ਘਰਾਂ ਦੇ ਘਰ ਬਰਬਾਦ ਹੋ ਚੁੱਕੇ ਨੇ ਤੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ। ਤੇ ਬਸ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਤੁਸੀਂ ਵੀ ਕਰਿਓ, ਅਸੀਂ ਵੀ ਕਰ ਰਹੇ ਹਾਂ ਵੀ ਇਸ ਚੀਜ਼ 'ਤੇ ਜ਼ਿਆਦਾ ਨਾ ਵਾਧਾ ਵਧੇ। ਤੇ ਲਓ ਜੀ, ਹੁਣ ਮੈਂ ਬਸ ਰੋਟੀ ਪਾਣੀ ਦਾ ਕੰਮ ਕਰਨ ਨਿਬੇੜਿਆ ਸੀ ਤੇ ਦਰਾਣੀ ਦਾ ਉੱਪਰੋਂ ਫੋਨ ਆਇਆ ਵੀ ਦਰਾਣੀ ਦੇ ਡੈਡੀ ਆਏ ਨੇ, ਯਾਨੀ ਕਿ ਸਾਡੇ ਡੈਡੀ ਆਏ ਨੇ। ਵੈਸੇ ਮੇਰੇ ਵਿਚੋਲੇ ਨੇ ਉਹ ਤੇ ਮੇਰੇ ਫੁੱਫੜ ਜੀ ਲੱਗਦੇ ਨੇ ਰਿਸ਼ਤੇ ਦੇ। ਤੇ ਹੁਣ ਚੱਲੇ ਆ ਉਹਨਾਂ ਨੂੰ ਮਿਲਣ ਤੇ ਆਜੋ ਤੁਹਾਨੂੰ ਵੀ ਮਿਲਾਨੇ ਆ। ਜੇ ਉੱਥੇ ਵੀਡੀਓ ਬਣਾਈ ਗਈ ਤਾਂ ਮੈਂ ਬਣਾਉਣ ਦੀ ਕੋਸ਼ਿਸ਼ ਕਰੂੰਗੀ। ਵੈਸੇ ਔਖਾ ਹੋ ਜਾਂਦਾ ਥੋੜ੍ਹਾ ਜਿਹਾ ਜਦੋਂ ਰਿਸ਼ਤੇਦਾਰ ਆਏ ਹੋਣ ਤਾਂ ਕਿਸੇ ਦੇ ਸਾਹਮਣੇ ਕੈਮਰਾ ਕਰਨਾ। ਬਾਕੀ ਦੇਖਦੇ ਹਾਂ ਉੱਪਰ ਚੱਲ ਕੇ ਕਿਵੇਂ ਦਾ ਸਿਸਟਮ ਹੈ। ਆਜੋ। ਹਾਂ, ਫੇਰ ਕਰਕੇ ਮੈਂ ਤੜਕਾ ਲਾਉਣ ਲੱਗੀ ਹਾਂ।
ਤੜਕਾ ਲਾਉਣ ਲੱਗੀ ਹਾਂ।
ਅੱਛਾ।
क्यों नहीं बनाए हम आपकी वीडियो?
मेरे तो व्यूज ज्यादा आ जाएंगे।
ਕੋਈ ਨਹੀਂ, ਮੈਂ
ਮੇਰੇ ਚੈਨਲ ਤੇ ਮੇਰੀ ਸ਼ਕਲ ਵੇਖ ਕੇ ਵਿਊਜ਼ ਜ਼ਿਆਦਾ।
ਤੇਰੀ ਸ਼ਕਲ ਵੇਖ ਕੇ ਜ਼ਿਆਦਾ ਵਿਊਜ਼ ਆ ਜਾਣਗੇ, ਫਿਰ ਮੈਂ ਤੇਰੀ ਹੀ ਨਾ ਬਣਾਈ ਜਾਵਾਂ। ਆਹ ਸਾਡਾ ਪਿੰਡ ਹੈ, ਦੇਖ ਲਓ। ਇੱਧਰ ਸਬਜ਼ੀ ਸਾਰੀ ਖਰਾਬ ਹੋ ਚੁੱਕੀ ਹੈ, ਹੈਗੀ ਤਾਂ ਹੈ ਪਰ ਥੋੜ੍ਹੀ ਬਹੁਤੀ ਰਹਿ ਗਈ ਹੈ ਹੁਣ। ਉਹ ਤੁਲਸੀ ਗੰਨਿਆਂ ਦੇ ਵਿੱਚ ਇੱਕ ਤੁਲਸੀ ਦਾ ਬੂਟਾ ਹੈ। ਆਹ ਭਿੰਡੀਆਂ ਦੁਬਾਰਾ ਵੱਢਤੀਆਂ ਨੇ ਡੈਡੀ ਨੇ, ਕਹਿੰਦੇ ਨੀਚੋਂ ਫੁੱਟ ਜਾਣਗੀਆਂ। ਬੈਂਗਣ ਬੂੰਗਣ ਸਭ ਖਰਾਬ ਹੋ ਗਏ ਨੇ। ਆਹ ਛੱਲੀਆਂ ਲੱਗੀਆਂ ਪਈਆਂ ਨੇ ਤੇ ਇੱਧਰ ਹਲਦੀ ਤੇ ਆਹ ਕੱਦੂ ਦੀਆਂ ਵੇਲਾਂ। ਕੱਦੂ ਵੀ ਨਾ ਹੁਣ ਖਰਾਬ ਥੋੜ੍ਹੇ ਜਿਹੇ ਹੋਣ ਲੱਗ ਗਏ ਨੇ, ਵੀ ਜਿਵੇਂ ਅੱਗਿਓਂ ਇਹ ਤਾਂ ਫਲ ਵਧੀਆ ਹੋ ਰਿਹਾ ਸੀ, ਮੀਂਹ ਮੂੰਹ ਜਿਵੇਂ ਜ਼ਿਆਦਾ ਪਈ ਜਾਣਾ। ਉਹ ਦੇਖੋ ਗੋ ਗੋ ਗੋ, ਓ ਮਾਈ ਗੌਡ, ਹਾਏ ਹਾਏ, ਆਹ ਦੇਖੋ ਗੋ।
ਆ ਲੈ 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 ਲੈ, ਸੋਹਣਾ ਕਾਕਾ।
ਕਿਵੇਂ ਭੱਜੀ ਫਿਰਦੀ ਏ ਗੋ, ਦੇਖ ਲਓ। ਦੱਸ, ਪੈਲੀਆਂ 'ਚ ਕੋਈ ਹਾਲ ਏ? ਚਿੜੀ ਨੂੰ ਫੜਨ ਲੱਗੀ ਸੀ, ਚਿੜੀ ਭੱਜ ਹੀ ਗਈ ਏ। ਉਹ ਵੜ ਚੱਲੀ ਏ। ਉਹ ਲੈ, ਉਹ ਲੈ, ਉਹ ਦਰਖਤ ਕੋਲ ਗਈ। ਉਹ ਵੇਖ ਗੋ।
ਨੂਰ, ਉਹ ਮਾਰਿਆ ਇਹ ਬੂਆ ਇੱਧਰ ਦੀ। ਕਿੱਥੇ ਜੇ?
ਉਹ ਭੱਜ ਗਈ, ਉਹ ਤੇ ਚਿੜੀ ਨੂੰ ਫੜਨ ਲੱਗੀ ਸੀ, ਉਹ ਸਫੈਦੇ ਦੇ ਪਰਲੇ ਪਾਸੇ।
ਕੜਾਹੀ ਪਨੀਰ, ਮਟਰ ਪਨੀਰ ਹੈ ਅੱਜ।
ਆ ਦੇਖੀ, ਬੂੰਦੀ ਰਾਇਤਾ। ਇੱਧਰ ਬਣੀ ਹੈ ਗੋਭੀ।
ਓ ਗੋਭੀ।
ਤੇ ਇੱਧਰ ਬਣਾਏ ਨੇ ਚੌਲ। ਤੇ ਲਓ ਜੀ, ਇੱਧਰ ਬਸ ਅਸੀਂ ਫੁਲਕੇ ਲਾਹੁਣ ਲੱਗ ਗਏ ਸੀ ਤੇ ਲਵਪ੍ਰੀਤ ਨੇ ਖਵਾਤੀਆਂ ਸੀ ਸਾਰਿਆਂ ਨੂੰ ਰੋਟੀ ਪਾਣੀ, ਅੰਦਰ ਫੜਾਤਾ ਸੀ। ਤੇ ਓਨਾ ਚਿਰ ਫਿਰ ਭਾਜੀ ਆਪਣੇ ਸਹੁਰਾ ਸਾਹਿਬ ਨੂੰ ਪਾ ਕੇ ਰੋਟੀ ਦੇਣ ਲੱਗ ਗਏ ਸੀ ਤੇ ਫਿਰ ਉਹਨਾਂ ਨੇ ਵੀ ਛਕ ਲਈ, ਭਾਜੀ ਨੇ ਵੀ ਛਕ ਲਈ। ਤੇ ਉਸ ਤੋਂ ਬਾਅਦ ਸਾਡੀ ਵਾਰੀ ਆ ਗਈ, ਫਿਰ ਅਸੀਂ ਵੀ ਫਟਾਫਟ ਛਕ ਲਈ ਸੀ ਕਿਉਂਕਿ ਟਾਈਮ ਕਾਫੀ ਜ਼ਿਆਦਾ ਹੋ ਗਿਆ ਸੀ ਤੇ ਉਹਨਾਂ ਨੇ, ਫੁੱਫੜ ਜੀ ਹੋਰਾਂ ਨੇ ਵਾਪਸ ਵੀ ਜਾਣਾ ਸੀ। ਤੇ ਅਸੀਂ ਕਿਹਾ ਵੀ ਅਸੀਂ ਵੀ ਫਟਾਫਟ ਖਾ ਲਈਏ ਰੋਟੀ। ਤੇ ਉਸ ਤੋਂ ਬਾਅਦ ਉਹਨਾਂ ਨੂੰ 3 ਕੁ ਵਜੇ ਵਾਲੀ, 2:45 ਵਾਲੀ ਬੱਸ ਚੜ੍ਹਾਉਣਾ ਸੀ, ਪਰ ਉਹਦੀ ਵੇਟ ਕਰਨ ਲੱਗ ਗਏ ਫਿਰ ਸਾਰੇ ਜਣੇ ਬਾਹਰ ਆ ਕੇ। ਤੇ ਇੱਥੇ ਗੁੰਜਨ ਵੀ ਰੋਟੀ ਖਾਣ ਲੱਗ ਗਈ ਸੀ, ਉਹਨੇ ਵੀ ਚੌਲ ਚੂਲ ਖਾ ਲਏ ਸੀ ਥੋੜ੍ਹੇ ਬਹੁਤੇ। ਤੇ ਫਿਰ ਉਸ ਤੋਂ ਬਾਅਦ ਅਸੀਂ ਫੁੱਫੜ ਜੀ ਨੂੰ ਚੜ੍ਹਾਉਣ ਬਾਹਰ ਚਲੇ ਗਏ, ਬੱਸ ਦੀ ਵੇਟ ਕਰ ਰਹੇ ਸੀ ਇੱਥੇ। ਅੱਜ
ਉਹ ਰੁਕਦੀ ਕੋਈ ਨਹੀਂ ਹੁੰਦੀ, ਦੂਜੀ ਪ੍ਰਾਈਵੇਟ ਤੇ ਹਜੇ ਰੁਕ ਰੁਕ ਜਾਂਦੀ ਹੈ ਨਾ।
ਹਾਂ, ਇੱਧਰ ਕੀ ਆਂਦਾ ਤਾਈ ਮੇਰੀ ਬਣਾ। ਕਿਵੇਂ ਲੈ ਆ ਗਈ? ਨਹੀਂ, ਉਹ ਤੇ ਬੱਸ ਸਕੂਲ ਵਾਲੀ ਏ। ਉਹ ਪਿੱਛੇ ਹੋ ਜਾ।
ਉਹ ਬੱਸ ਬੜੀ ਤੇਜ਼ ਆਉਂਦੀ ਹੈ ਸਰਕਾਰੀ।
ਨੂਰ ਆ ਜਾ। ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਭੱਜ ਲਓ, ਭੱਜ ਲਓ। ਚਲੋ ਠੀਕ ਹੈ ਫੁੱਫੜ ਜੀ।
ਚੱਲ ਡੈਡੀ, ਧਿਆਨ ਰੱਖਿਆ ਜੇ ਆਪਣਾ ਤੇ ਧਿਆਨ ਨਾਲ ਜਾਇਓ, ਫੋਨ ਕਰ ਲਿਓ ਜਾ ਕੇ।
ਮਿਲ ਲਾ ਤੂੰ ਵੀ ਬਾਪੂ ਨੂੰ।
ਆਓ ਨੂਰ ਨੂੰ ਮਿਲ ਲਓ ਡੈਡੀ, ਨੂਰ ਨੂੰ।
ਇਧਰੋਂ ਬੱਦਲ ਵੇਖੀ ਕਿੰਨਾ ਚੜਿਆ। ਚੱਲ ਵਧੀਆ ਇੱਥੋਂ ਮਿਲ ਗਈ ਹੈ ਹਨਾ, ਨਹੀਂ ਤੇ ਭਾਜੀ ਨੇ ਵੀ ਭਿੱਜ ਜਾਣਾ ਸੀ ਜੇ ਮੀਂਹ ਮੂੰਹ ਆ ਜਾਂਦਾ ਤੇ ਹਨਾ।
ਸਹੀ ਗੱਲ ਹੈ।
ਬੱਦਲ ਬੜਾ ਚੜਿਆ, ਆ ਹੀ ਗਈ ਆ। ਆਹ ਤੇ ਮੌਜ ਹੈ ਉਂਝ ਪਿੰਡਾਂ ਦੀ ਹਨਾ, ਸ਼ੁਕਰ ਹੈ ਬੱਸਾਂ ਬੁੱਸਾਂ ਆ ਜਾਂਦੀਆਂ ਨੇ ਸਾਡੇ ਪਿੰਡ।
ਤੇ ਲਓ ਜੀ, 3 ਵਜੇ ਬੱਸ ਆ ਗਈ ਸੀ ਸਰਕਾਰੀ। 2-3 ਟਾਈਮ ਆਪਣੇ ਪਿੰਡ ਸਰਕਾਰੀ ਬੱਸ ਆਉਂਦੀ ਹੈ ਤੇ ਬਾਕੀ ਪ੍ਰਾਈਵੇਟ ਤਾਂ ਆਈ ਜਾਈ ਜਾਂਦੀਆਂ ਨੇ 1 ਘੰਟੇ ਦੋ ਬਾਅਦ। ਤੇ ਲਓ ਜੀ, ਇਹ ਆਪਾਂ ਫੁੱਫੜ ਜੀ ਨੂੰ ਤੋਰਤਾ ਸੀ, ਪਟਿਆਲੇ ਦੀ ਬੱਸ ਚੜ੍ਹਾਤਾ ਸੀ, ਅੱਗੋਂ ਉਹਨਾਂ ਨੂੰ ਪਿੰਡ ਵਾਲੀ ਸਿੱਧੀ ਮਿਲ ਜੇਗੀ। ਤੇ ਉਸ ਤੋਂ ਬਾਅਦ ਸਾਰੇ ਜਣੇ ਫੇਰ ਆ ਗਏ ਸੀ ਰੂਮ 'ਚ ਤੇ ਇੱਥੇ ਆਣ ਕੇ ਥੋੜ੍ਹੀ ਦੇਰ ਰੈਸਟ ਕੀਤੀ, ਉਸ ਤੋਂ ਬਾਅਦ ਚਾਹ ਪਾਣੀ ਪੀਤਾ ਤੇ ਗੱਲਾਂ ਬਾਤਾਂ ਮਾਰੀਆਂ। ਤੇ ਇਹਨਾਂ ਦੀ ਮਸਤੀ ਤੁਸੀਂ ਦੇਖ ਸਕਦੇ ਹੋ ਚੱਲਦੀ ਰਹਿੰਦੀ ਹੈ। ਤੇ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। Till then bye, thank you ਜੀ। ਤੇ ਅਰਦਾਸ ਬੇਨਤੀ ਜ਼ਰੂਰ ਕਰ ਦਿਓ ਵੀ ਪਾਣੀ ਤੋਂ ਬਚਾਈ ਰਵੇ ਤੇ ਇਹੋ ਜਿਹੀ ਕੋਈ ਆਫਤ ਸਾਡੇ ਤੇ ਨਾ ਆਵੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਮਿਲਦੇ ਹਾਂ ਅਗਲੇ ਵਲੌਗ 'ਚ।